ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha TV. ਮੈਂ ਹਾਂ ਤੁਹਾਡੇ ਨਾਲ ਪ੍ਰਭਾਨੀ ਅਨੇਜਾ। ਦੇਸ਼ ਦੁਨੀਆ ਦੀ ਤਮਾਮ ਵੱਡੀ ਖਬਰਾਂ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ The Final News. So programme ਦੀ ਸ਼ੁਰੂਆਤ ਕਰਾਂਗੇ ਇੱਕ ਦੁਖਦ ਖਬਰ ਦੇ ਨਾਲ। ਗੋਲੀ ਲੱਗਣ ਦੇ ਕਾਰਨ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮੌਤ ਹੋ ਗਈ ਹੈ। ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਹੋਈ ਹੈ। ਦੇਰ ਰਾਤ ਨੂੰ ਆਪਣਾ ਲਾਇਸੈਂਸੀ ਰਿਵਾਲਵਰ ਸਾਫ਼ ਕਰਦੇ ਸਮੇਂ ਗੋਲੀ ਚੱਲੀ ਹੈ। ਰਾਤ ਕਰੀਬ ਬਾਰਾਂ ਕੁ ਵਜੇ ਆਪਣੇ ਹੀ ਘਰ ਦੇ ਅੰਦਰ ਇਹ ਹਾਦਸਾ ਵਾਪਰਿਆ। ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਕਈ ਗਈ ਹੈ ਵਿਧਾਇਕ ਦੀ ਜਾਨ। ਹਾਦਸੇ ਤੋਂ ਬਾਅਦ ਦੇਰ ਰਾਤ ਨੂੰ ਹੀ ਆਪ ਦੇ ਕਈ ਵੱਡੇ ਲੀਡਰ Gurpreet Gogi ਦੇ ਘਰ ਪਹੁੰਚੇ ਨੇ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੀ ਦੇਰ ਰਾਤ ਲੁਧਿਆਣਾ ਪਹੁੰਚੇ। ਹਾਦਸੇ ਤੋਂ ਪਹਿਲਾਂ ਆਪਣੇ ਘਰ ਅੰਦਰ ਹੀ ਵਰਕਰਾਂ ਨੂੰ ਮਿਲ ਰਹੇ ਸਨ ਵਿਧਾਇਕ ਗੋਗੀ। ਵਰਕਰਾਂ ਨੂੰ ਮਿਲਣ ਤੋਂ ਬਾਅਦ ਜਦੋਂ ਬੈੱਡਰੂਮ ਵਿੱਚ ਗਏ ਤਾਂ ਉੱਥੇ ਇਹ ਹਾਦਸਾ ਵਾਪਰਦਾ। ਘਟਨਾ ਦੇ ਸਮੇਂ ਵਿਧਾਇਕ ਗੋਗੀ ਦੀ ਪਤਨੀ ਅਤੇ ਬੇਟਾ ਵੀ ਘਰ ਦੇ ਅੰਦਰ ਹੀ ਮੌਜੂਦ ਸਨ। Gurpreet Gogi ਨੂੰ ਤੁਰੰਤ ਡੀਐਮਸੀ ਹਸਪਤਾਲ ਲੈ ਆਂਦਾ ਗਿਆ, ਪਰ ਉਹਨਾਂ ਦੀ ਉੱਥੇ ਮੌਤ ਹੋ ਚੁੱਕੀ ਸੀ। ਵਿਧਾਇਕ ਗੋਗੀ ਦੀ ਮੌਤ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸੋਗ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਸਾਰੇ ਕਦਾਵਰ ਨੇਤਾਵਾਂ ਨੇ ਗੋਗੀ ਦੀ ਮੌਤ ਤੇ ਦੁੱਖ ਪ੍ਰਗਟ ਕੀਤਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੀ ਵਿਧਾਇਕ ਗੋਗੀ ਦੀ ਮੌਤ ਤੇ ਦੁੱਖ ਪ੍ਰਗਟ ਕੀਤਾ ਹੈ। Bhagwant Mann ਨੇ ਪੋਸਟ ਪਾ ਕੇ ਲਿਖਿਆ ਹੈ, ਗੋਗੀ ਜੀ ਬਹੁਤ ਵਧੀਆ ਇਨਸਾਨ ਸਨ। ਇਸ ਦੁੱਖ ਦੀ ਘੜੀ ਦੇ ਵਿੱਚ ਮੇਰੀ ਪਰਿਵਾਰ ਦੇ ਨਾਲ ਦਿਲੋਂ ਹਮਦਰਦੀ ਹੈ ਸੀਐਮ। ਅੱਜ ਦੁਪਹਿਰ ਤਿੰਨ ਵਜੇ Gurpreet Gogi ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਲੁਧਿਆਣਾ ਦੇ ਸਿਵਲ ਲਾਈਨ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਹੋਵੇਗਾ। ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋ ਸਕਦੇ ਨੇ ਪੰਜਾਬ ਦੇ ਕਈ ਕੈਬਨਿਟ ਮੰਤਰੀ, ਕਈ ਮੰਤਰੀ ਅਤੇ ਵਿਧਾਇਕ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣਗੇ।
ਇਸ ਮੌਕੇ ਵੱਡੇ ਵੱਡੇ ਜੋ ਨੇਤਾ ਨੇ ਪੰਜਾਬ ਇਕਾਈ ਦੇ ਨਾਲ ਜੁੜੇ ਹੋਏ, ਪੰਜਾਬ ਦੇ ਨਾਲ ਜੁੜੇ ਹੋਏ, ਉਹ ਦੇਰ ਰਾਤ ਤੋਂ ਹੀ ਪਰਿਵਾਰ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਪਹੁੰਚ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤੁਸੀਂ ਤਸਵੀਰਾਂ ਦੇਖ ਰਹੇ ਹੋ, Gurpreet Gogi ਦੀਆਂ ਘਰ ਦੀਆਂ ਤਸਵੀਰਾਂ ਨੇ। ਰਾਤ ਕਰੀਬ ਬਾਰਾਂ ਕੁ ਵਜੇ ਇਹ ਹਾਦਸਾ ਵਾਪਰਦਾ ਔਰ ਉਸ ਤੋਂ ਬਾਅਦ ਇੱਕ ਵਜੇ ਦੇ ਨੇੜੇ ਤੇੜੇ ਖਬਰ ਸਾਹਮਣੇ ਆਉਂਦੀ ਹੈ, ਜਦੋਂ ਡਾਕਟਰਾਂ ਵੱਲੋਂ Gurpreet Gogi ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਤੋਂ ਹੀ ਲਗਾਤਾਰ ਜਿਹੜਾ ਤਾਂਤਾ ਹੈ, ਕਹਿ ਲਓ ਕਿ ਵੱਡੇ ਵੱਡੇ ਨੇਤਾਵਾਂ ਦਾ, ਉਹ ਲੱਗਣਾ ਕਿਤੇ ਨਾ ਕਿਤੇ ਸ਼ੁਰੂ ਹੋ ਜਾਂਦਾ ਹੈ। ਹੁਣ ਇਸ ਮੌਕੇ ਜੋ ਏਡੀਸੀਪੀ ਨੇ ਜਸਕਰਨ ਸਿੰਘ ਤੇਜਾ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕੀਤੀ। ਕੀ ਕੁਝ ਕਹਿੰਦੇ ਨੇ, ਸੁਣ ਲੈਂਦੇ।
ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ ਡੀਐਮਸੀ ਦੇ ਵਿੱਚ ਮੋਰਚਰੀ ਵਿੱਚ ਰਖਾਈ ਹੈ, ਤਾਂ ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦੀ ਵਾਰਦਾਤ ਹੈ, ਸਾਢੇ ਕੁ ਗਿਆਰਾਂ ਵਜੇ ਇਨਸੀਡੈਂਟ ਹੈ। ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ, ਜੋ ਹੈਡ ਦੇ ਉਹਨਾਂ ਦਾ ਲਾਇਸੈਂਸੀ ਵੈਪਨ ਹੈ, ਇਹ ਪੱਚੀ ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ? ਯਾਰ, ਮੈਂ ਥੋੜਾ ਕੁਝ ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਸਰ, ਸਾਫ਼ ਕਰ ਰਹੇ ਸੀਗੇ
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਹੈ ਉਹਨਾਂ ਦਾ ਜੀ?
ਉਹਨਾਂ ਦਾ ਆਪਣਾ ਪਿਸਟਲ ਹੈ
ਗੋਬਿੰਦ, ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਹਾਂਜੀ।
ਲਾਇਸੈਂਸੀ ਪੱਚੀ ਬੋਰ, ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਨੂੰ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਹਾਂਜੀ। ਹਾਂਜੀ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ
ਠੀਕ ਹੈ, ਠੀਕ ਹੈ। ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਰਾਈਟ।
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ। ਤਾਂ ਉਹਨਾਂ ਦੇ ਹੈਡ ਦੇ
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ? ਪੂਰਾ ਪੂਰਾ ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫਾ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ।
ਆਈ ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ ਡੇਢ ਕੁ ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਅਹ ਸਾਡੇ ਸਾਥੀ, ਸਾਡੇ ਵੱਡੇ ਭਰਾ ਐਮਐਲਏ Gurpreet Gogi ਜੀ, ਉਹ ਚਲਾਣਾ ਚਾਹੁੰਦੇ ਸਾਨੂੰ ਛੱਡ ਗਏ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਸੰਭਾਲਣ ਦੇ ਲਈ ਅਹ, ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਬਹੁਤ ਦੁੱਖ ਹੋਇਆ ਹੈ ਤੇ ਇਹ ਖਬਰ
ਅਰੋੜਾ ਸਾਹਿਬ, ਕੀਤਾ ਹੋਇਆ ਕਿੱਦਾਂ ਸਾਰਾ ਮਾਮਲਾ?
ਸਰ, ਜਾਣਕਾਰੀ ਮਿਲ ਪਾਈ ਕੀ ਕਾਰਨ ਕਾਰਨ ਕੀ ਕਾਰਨ ਹੈ?
ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਨਾ, ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਕਾਰਨ ਪਤਾ ਲੱਗਿਆ ਜੀ, ਕੀ ਕਾਰਨ ਹੈ? ਦੱਸੇ ਕੋਈ ਪੁਲਿਸ ਨੇ ਦੱਸਿਆ ਕੁਛ ਵੀ ਕੇਸ ਕੇਸ
ਹਾਂ, ਉਹ ਹਜੇ ਅਹ, ਜਿਹੜਾ ਹੈ ਪੁਲਿਸ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਇਹ ਬੜਾ ਪ੍ਰੀਮੈਚੁਰ ਹੈਗਾ। ਉਹ ਮੈਂ ਤੁਹਾਨੂੰ ਵੀ ਸਿਰਫ ਬੇਨਤੀ ਕਰੂੰਗਾ ਕਿ ਇਹ ਇਹ ਬਾਅਦ ਦੀਆਂ ਗੱਲਾਂ ਨੇ। ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ।
ਤੇ ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ, ਕੋਈ ਦੱਸ ਪਾਏ ਕੁਝ?
ਕੋਈ ਪਰਿਵਾਰ ਨੇ ਵੀ ਗੱਲ ਕੀਤੀ ਸਰ? ਕੋਈ ਪਰਿਵਾਰ ਨੇ ਮਿਸੇ ਦੇ ਵੀ ਗੱਲ ਕੀਤੀ ਤਾਂ?
ਹਾਂ, ਹੋਈ ਹੈ ਜੀ, ਹਜੇ ਤੱਕ ਗੱਲ ਉਸ ਨੀਚੇ ਕਰਨੀ। ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਅਹ, ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਤਾਂ ਪਰਿਵਾਰ ਨੇ ਕੁਝ ਦੱਸਿਆ, ਗੱਲਬਾਤ ਪਰਿਵਾਰ ਦੇ ਤਰੀਕੇ?
ਮੈਂ।
ਅਮਨ ਅਰੋੜਾ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਨਾਲ ਏਡੀਸੀਪੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ। ਅਮਨ ਅਰੋੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਦੇਰ ਰਾਤ ਹੀ ਉੱਥੇ ਪਹੁੰਚੇ ਸਨ। ਇਸ ਵੇਲੇ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਮੇਰੇ ਸਹਿਯੋਗੀ ਰਾਜਵਿੰਦਰ ਸਿੰਘ ਉੱਥੇ ਮੌਜੂਦ ਨੇ, ਉਹ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਰਾਜਵਿੰਦਰ, ਕਿਹੋ ਜਿਹਾ ਮਾਹੌਲ ਹੈ ਇਸ ਵੇਲੇ Gurpreet Gogi ਹੋਰ ਦੇ ਘਰ ਦੇ ਬਾਹਰ?
ਨਾਲ ਨਾਲ ਪੂਰੇ ਇਲਾਕੇ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਹੈ। ਜਿਸ ਵਿਅਕਤੀ ਨੂੰ ਵੀ ਪਤਾ ਚੱਲ ਰਿਹਾ ਹੈ, ਉਹ ਵਿਅਕਤੀ ਜਿਹੜਾ ਹੈ ਦੁੱਖ ਪ੍ਰਗਟ ਕਰਨ ਵਾਸਤੇ ਪਰਿਵਾਰਕ ਮੈਂਬਰਾਂ ਕੋਲ ਪਹੁੰਚ ਰਿਹਾ। ਜੇਕਰ ਗੱਲ ਕਰੀਏ ਤਾਂ ਜਦੋਂ ਰਾਤ ਨੂੰ ਭਾਣਾ ਵਾਪਰਦਾ ਤਾਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਬੇਸ਼ੱਕ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਪਰ ਜਿਸ ਤਰ੍ਹਾਂ ਹੀ ਜਿਹੜਾ ਵਿਧਾਇਕਾਂ ਨੂੰ, ਸਾਥੀ ਵਿਧਾਇਕਾਂ ਨੂੰ ਪਤਾ ਲੱਗਦਾ ਹੈ, ਚਾਹੇ ਮਦਨ ਲਾਲ ਬੱਗਾ ਹੋਣ ਜਾਂ ਫਿਰ ਅਸ਼ੋਕ ਪਰਾਸ਼ਰ ਪੱਪੀ, ਕੁਲਵੰਤ ਸਿੰਘ ਸਿੱਧੂ, ਸਭ ਜਿਹੜੇ ਨੇ ਉੱਥੇ ਪਹੁੰਚਦੇ ਨੇ, ਹਸਪਤਾਲ ਦੇ ਵਿੱਚ ਪਹੁੰਚਦੇ ਨੇ।
ਹੂੰ
ਉੱਥੇ ਜਦੋਂ ਪਤਾ ਲੱਗਦਾ ਕਿ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤਾਂ ਕਿਸੇ ਨੂੰ ਵੀ ਜਿਹੜਾ ਯਕੀਨ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਵਿੱਚ ਅਸੀਂ ਕਹਾਂਗੇ ਕਿ ਜਿਸ ਤਰ੍ਹਾਂ ਹੀ ਦੇਰ ਰਾਤ ਪੰਜਾਬ ਪ੍ਰਧਾਨ ਜਿਹੜੇ ਨੇ ਅਮਨ ਅਰੋੜਾ ਨੂੰ ਜਿਹੜਾ ਇਸ ਗੱਲ ਦੀ ਜਿਹੜੀ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਵੱਲੋਂ ਵੀ ਜਿਹੜਾ ਉਹਨਾਂ ਦੇ ਘਰ ਵਿੱਚ ਪਹੁੰਚਿਆ ਜਾਂਦਾ ਹੈ। ਅਸੀਂ ਕਹਾਂਗੇ ਰਾਤ ਦੇ ਸਮੇਂ ਹੀ ਜਿਹੜਾ ਸਭ ਤੋਂ ਪਹਿਲਾਂ ਸਭ ਤੋਂ ਦੂਰੋਂ ਚੱਲ ਕੇ ਆਉਣ ਵਾਲੇ ਜਿਹੜੇ ਪੰਜਾਬ ਪ੍ਰਧਾਨ ਜਾਂ ਫਿਰ ਅਸੀਂ ਕਹਾਂਗੇ ਕਿ ਪਾਰਟੀ ਦੇ ਪਹਿਲੇ ਲੀਡਰ ਸਨ, ਜਿਨ੍ਹਾਂ ਨੇ ਜਾ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਉਸ ਤੋਂ ਬਾਅਦ ਚਾਹੇ ਕਰੀਏ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਹੋਣ ਜਾਂ ਫਿਰ ਬਰਿੰਦਰ ਗੋਇਲ, ਹਰ ਇੱਕ ਵਿਅਕਤੀ ਜਿਹੜਾ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚਿਆ। ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਜਾਂ ਫਿਰ ਪੰਜਾਬ ਪ੍ਰਧਾਨ ਜਿਹੜੇ ਨੇ ਮੁੜ ਤੋਂ ਜਿਹੜਾ ਇੱਕ ਵਾਰੀ ਪਹੁੰਚੇ ਨੇ, ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਜਿਹੜਾ ਸਾਂਝਾ ਕੀਤਾ ਜਾ ਰਿਹਾ।
ਜੀ
ਅਸੀਂ ਕਹਾਂਗੇ ਕਿ ਇੱਥੇ ਪਰਿਵਾਰਕ ਮੈਂਬਰਾਂ ਨਾਲ ਸਾਂਝਾ ਕੀਤਾ ਜਾ ਰਿਹਾ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਵੀ ਪਹੁੰਚੇ ਹੋਏ ਨੇ। ਕਿਤੇ ਨਾ ਕਿਤੇ ਹਾਜ਼ਰੀ ਜਿਹੜੀ ਆ ਲਗਵਾਉਣ ਵਾਸਤੇ ਜਿਹੜੇ ਨੇ ਲੋਕ ਪਹੁੰਚ ਰਹੇ ਨੇ ਪਹੁੰਚ ਰਹੇ ਨੇ।
ਹਜਮ ਹੋ ਰਹੀ ਗੱਲ ਤੋਂ ਥੱਲੇ ਦੀ ਜਾਂਦੀ ਹੈ।
ਲੋਕਾਂ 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 ਦਾ ਕਹਿਣਾ ਹੈ ਕਿ ਇੱਕ ਨੇਕ ਇਨਸਾਨ ਸਨ, ਬੇਬਾਕ ਜਿਹੜੇ ਨੇ ਲੀਡਰ ਸਨ, ਜੋ ਆਪਣੇ ਜਿਹੜੇ ਬੋਲ ਨੇ ਜਾਂ ਫਿਰ ਆਪਣੇ ਜਿਹੜੇ ਉਹਨਾਂ ਦੇ ਮੁੱਦੇ ਸੀ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਵੀ ਚੁੱਕਦੇ ਰਹੇ ਨੇ।
ਹੂੰ
ਬੇਸ਼ੱਕ ਜੇਕਰ ਗੱਲ ਕਰੀਏ ਤਾਂ ਅਸੀਂ ਕਹਾਂਗੇ ਕਿ ਵੱਡੇ ਜਿਹੜੇ ਮੁੱਦੇ ਸੀ ਉਹਨਾਂ ਨੇ ਵੱਲੋਂ ਚੱਕੇ ਗਏ ਨੇ। ਬੁੱਢੇ ਦਰਿਆ ਦੀ ਗੱਲ ਕਰੀਏ ਤਾਂ ਬੁੱਢੇ ਦਰਿਆ ਦਾ ਮੁੱਦਾ ਵੀ ਜਿਹੜਾ ਉਹਨਾਂ ਵੱਲੋਂ ਚੱਕਿਆ ਗਿਆ ਸੀ, ਉਹਨਾਂ ਨੇ ਆਪਣੇ ਦੁਆਰਾ ਹੀ ਲਗਾਇਆ ਨੀਂਹ ਪੱਥਰ ਜਿਹੜਾ ਵਾ ਤੋੜਿਆ ਗਿਆ ਸੀ, ਆਪਣੀ ਸਰਕਾਰ ਦੇ ਖਿਲਾਫ ਜਿਹੜਾ ਬੋਲਣ ਵਾਲੇ ਸੀ। ਕਹਾਂਗੇ ਵੱਡੇ ਬੇਬਾਕ ਲੀਡਰ ਸਨ।
ਜੀ
ਉੱਥੇ ਜੇਕਰ ਗੱਲ ਕਰੀਏ ਤਾਂ ਇੱਕ ਖੁਸ਼ ਮਿਜਾਜ ਲੀਡਰ ਵੀ ਸਨ, ਹਰ ਇੱਕ ਵਿਅਕਤੀ ਨੂੰ ਜੀ ਆਇਆਂ ਕਹਿੰਦੇ ਸਨ, ਪਿਆਰ ਨਾਲ ਮਿਲਦੇ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਉਹਨਾਂ ਦੇ ਪਿਆਰ ਦਾ ਜਿਹੜਾ ਅਸਰ ਹੈ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਕੀ ਕਹਿਣਾ ਸਰ, ਲੱਗਦਾ ਕਿ ਇੱਕ ਵੱਡਾ ਘਾਟਾ ਜਿਹੜਾ ਕਦੇ ਨਾ ਪੂਰਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪਿਆ ਵਾ?
ਬਿਲਕੁਲ ਜੀ, ਲੁਧਿਆਣਾ ਪੱਛਮੀ ਲੋਕਾਂ ਲਈ ਨਹੀਂ, ਸਾਰੇ ਸ਼ਹਿਰ ਲਈ, ਪੰਜਾਬ ਲਈ ਇੱਕ ਵੱਡਾ ਘਾਟਾ ਪੈ ਗਿਆ ਨਾ ਪੂਰਾ ਹੋਣ ਵਾਲਾ।
ਜਿਸ ਤਰ੍ਹਾਂ ਆਪਣੇ ਜਿਹੜੇ ਮੁੱਦੇ ਨੇ, ਲਗਾਤਾਰ ਆਪਣੇ ਮੁੱਦੇ ਚੱਕਦੇ ਸਨ, ਜੋ ਵੀ ਵਿਅਕਤੀ ਉਹਨਾਂ ਕੋਲ ਪਹੁੰਚਦਾ ਸੀ ਹਰੇਕ ਵਿਅਕਤੀ ਨੂੰ ਜੀ ਆਇਆਂ ਕਹਿਣਾ, ਹੱਸਦੇ ਖਿੜੇ ਮੱਥੇ ਮਿਲਣਾ, ਲੱਗਦਾ ਕਿ ਉਹ ਸ਼ਖਸੀਅਤ ਜਿਹੜੀ ਹੈ ਇੱਕ ਖਾਸ ਸ਼ਖਸੀਅਤ ਸੀ।
ਬਹੁਤ ਵਧੀਆ ਸੁਭਾਅ, ਮਤਲਬ ਬਹੁਤ ਘੱਟ ਲੋਕ ਇੱਦਾਂ ਦੇ ਹੁੰਦੇ ਆ। ਹਰ ਇੱਕ ਨੂੰ ਖੁਸ਼ੀ ਨਾਲ ਮਿਲਣਾ ਤੇ ਹਰ ਇੱਕ ਨੂੰ ਖੁਸ਼ੀ ਨਾਲ ਕੰਮ ਕਰਾ ਕੇ ਤੋਰਨਾ। ਬੜੇ ਪੋਜ਼ੀਟਿਵ ਸੀਗੇ, ਡਿਵੈਲਪਮੈਂਟ ਦੀ ਗੱਲ ਕਰਦੇ ਸੀ ਤੇ ਹਮਦਰਦੀ ਵੀ ਕਰਦੇ ਸੀ। ਬਹੁਤ ਵਧੀਆ ਬੰਦਾ,
ਲੱਗਦਾ ਕਿ ਇੱਕ ਬੇਬਾਕ ਲੀਡਰ ਸੀ, ਜਿੱਥੇ ਲੋਕਾਂ ਦੇ ਮਸਲੇ ਚੁੱਕਦੇ ਸੀ, ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਵੀ ਆਵਾਜ਼ ਚੱਕੀ, ਚਾਹੇ ਬੁੱਢੇ ਦਰਿਆ ਨੂੰ ਲੈ ਕੇ ਹੋਵੇ ਜਾਂ ਫਿਰ ਹੋਰ ਵੱਡੇ ਮਸਲਿਆਂ ਦੇ ਵਿੱਚ ਆਪਣੀ ਜਿਹੜੀ ਗੱਲ ਸੀ ਨਿਡਰਤਾ ਨਾਲ ਰੱਖੀ।
ਬਹੁਤ ਪ੍ਰੈਕਟੀਕਲ ਲੀਡਰ ਸੀ ਤੇ ਸੱਚ ਕਹਿਣ ਤੋਂ ਡਰਦਾ ਨਹੀਂ ਸੀ ਕੋਈ ਬੰਦਾ। ਐਵੇਂ ਨਹੀਂ ਆਪਣੀ ਸਰਕਾਰ ਦੇ ਖਿਲਾਫ ਬੋਲਦਾ, ਰੂਲਿੰਗ ਪਾਰਟੀ 'ਚ ਹੋ ਕੇ। ਕਦੀ ਨਾ ਪੂਰਾ ਹੋਣ ਵਾਲਾ ਘਾਟਾ ਤੇ ਸਾਰੇ ਪੰਜਾਬ ਲਈ ਬਹੁਤ ਵੱਡਾ ਘਾਟਾ।
ਜੀ ਬਿਲਕੁਲ, ਅਸੀਂ ਕਿ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਕਿ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਪੂਰੇ ਪੰਜਾਬ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ।
ਜੀ
ਕੈਬਨਿਟ ਮੰਤਰੀ ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਮੁੜ ਤੋਂ ਜਿਹੜੇ ਨੇ ਪਹੁੰਚੇ ਨੇ, ਮੁੜ ਤੋਂ ਪਹੁੰਚੇ ਨੇ, ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਜਾ ਕੀਤਾ ਜਾ ਕੀਤਾ ਜਾ ਰਿਹਾ ਸੀ।
ਹੂੰ
ਕਹਿ ਸਕਦੇ ਕਿ ਤਿੰਨ ਵਜੇ ਕਿਹਾ ਜਾ ਰਿਹਾ ਕਿ ਸੰਸਕਾਰ ਕੀਤਾ ਜਾਵੇਗਾ, ਸਿਵਲ ਲਾਈਨ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਜਾਵੇਗਾ।
ਹੂੰ
ਉਹਨਾਂ ਦੀ ਬੇਟੀ ਜੋ ਕਿ ਪੜ੍ਹਾਈ ਕਰਦੀ ਹੈ, ਪੜ੍ਹਾਈ ਬੇਟੀ ਵੀ ਜਿਹੜੀ ਆ ਪਹੁੰਚ ਚੁੱਕੀ ਹੈ, ਜਿਸ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਹਨਾਂ ਦੀ ਬੇਟੀ ਪਹੁੰਚ ਚੁੱਕੀ ਹੈ ਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠੇ ਨੇ। ਤਾਂ ਕਿ ਉੱਥੇ ਜਿਹੜੇ ਲੀਡਰ ਨੇ ਪਹੁੰਚ ਰਹੇ ਨੇ, ਬੇਸ਼ੱਕ ਜਿਹੜੇ ਆਮ ਆਦਮੀ ਪਾਰਟੀ ਦੇ ਹੋਣ ਜਾਂ ਫਿਰ ਦੂਸਰੀ ਪਾਰਟੀਆਂ ਦੇ ਨਾਲ ਕੋਈ ਵੀ ਸਾਰੀ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਿਹੜਾ ਵਾ ਦੁੱਖ ਵਿਅਕਤ ਕਰਨ ਵਾਸਤੇ, ਜਿਹੜਾ ਵਾ ਦੁੱਖ ਸਾਂਝਾ ਕਰਨ ਵਾਸਤੇ ਪਹੁੰਚ ਰਹੇ ਨੇ। ਪਰ ਉੱਥੇ ਜੇਕਰ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਤਿੰਨ ਵਜੇ ਜਿਹੜਾ ਆ ਜਿਹੜੀ ਇੱਕ ਜਿਹੜਾ ਸੰਸਕਾਰ ਕੀਤਾ ਜਾਵੇਗਾ, ਤਿੰਨ ਵਜੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਉਹਨਾਂ ਦੀ ਜਿਹੜੀ ਆ ਪਾਰਥਿਵ ਸਰੀਰ ਜਿਹੜਾ ਲਿਆਂਦਾ ਜਾਵੇਗਾ, ਜਿਸ ਦੇ ਦਰਸ਼ਨ ਜਿਹੜੇ ਨੇ ਲੋਕ ਕਰ ਸਕਣਗੇ। ਲੁਧਿਆਣਾ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ।
ਹੂੰ
ਵਿਧਾਇਕ Gurpreet Gogi ਜੋ ਕਿ ਹਸਮੁਖ ਸੁਭਾਅ ਦੇ ਜਿਹੜੇ ਮਾਲਕ ਸਨ, ਲੋਕਾਂ ਨੂੰ ਖਿੜੇ ਮੱਥੇ ਮਿਲਦੇ ਸਨ, ਜੋ ਲੋਕਾਂ ਦੇ ਮਸਲੇ ਚੱਕਦੇ ਸਨ, ਲੋਕਾਂ ਦੇ ਮੁੱਦੇ ਚੱਕਦੇ ਸਨ, ਉਹਨਾਂ ਦੀ ਜਿਹੜਾ ਬੀਤੀ ਰਾਤ ਜਿਹੜੀ ਆ ਅਚਾਨਕ ਗੋਲੀ ਲੱਗਣ ਨਾਲ ਜਿਹੜੀ ਆ ਡੈਥ ਹੋ ਗਈ ਹੈ। ਬੇਸ਼ੱਕ ਜਿਹੜੀ ਆ ਪੁਲਿਸ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਕਿ ਉੱਥੇ ਫੋਰੈਂਸਿਕ ਟੀਮਾਂ ਜਿਹੜੀਆਂ ਨੇ ਰਾਤ ਨੂੰ ਪਹੁੰਚਦੀਆਂ ਨੇ, ਫੋਰੈਂਸਿਕ ਟੀਮਾਂ ਵੱਲੋਂ ਜਿਹੜੀ ਆ ਦੇਰ ਰਾਤ ਲੰਬੇ ਸਮੇਂ ਤੱਕ ਜਿਹੜੀ ਆ ਜਾਂਚ ਕੀਤੀ ਜਾਂਦੀ ਹੈ, ਹਰ ਇੱਕ ਚੀਜ਼ ਦੀ ਜਿਹੜੀ ਆ ਜਾਂਚ ਪੜਤਾਲ ਕੀਤੀ ਜਾਂਦੀ ਹੈ। ਪਰ ਕਿਹਾ ਜਾ ਰਿਹਾ ਕਿ ਅਚਾਨਕ ਪਿਸਟਲ ਦੇ ਵਿੱਚੋਂ ਇੱਕ ਫਾਇਰ ਹੁੰਦਾ ਜੋ ਕਿ ਜਿਹੜਾ ਮੱਥੇ ਤੋਂ ਆਰ ਪਾਰ ਹੋ ਜਾਂਦਾ ਹੈ।
ਹੂੰ
ਬੇਸ਼ੱਕ ਅਸੀਂ ਕਹਾਂਗੇ ਕਿ ਤਿੰਨ ਵਜੇ ਜਿਹੜਾ ਅੱਜ ਸੰਸਕਾਰ ਕੀਤਾ ਜਾਣਾ, ਫਾਨੀ ਸੰਸਾਰ ਨੂੰ ਜਿਹੜਾ ਅਲਵਿਦਾ ਕਹਿ ਚੁੱਕੇ ਨੇ ਵਿਧਾਇਕ Gurpreet Gogi, ਪਰ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਪਿਆਰ ਹੈ, ਲੋਕ ਕਹਿ ਰਹੇ ਨੇ ਕਿ ਉਹਨਾਂ ਵਰਗਾ ਲੀਡਰ ਜਿਹੜਾ ਮਿਲਣਾ ਮੁਸ਼ਕਲ ਹੈ। ਲੋਕ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਕੰਮ ਨੇ ਜਾਂ ਫਿਰ ਉਹਨਾਂ ਦੀ ਜਿਹੜੀ ਸੋਚ ਹੈ ਇੱਕ ਵੱਖਰੀ ਸੋਚ ਸੀ। ਜੀ।
ਜੀ ਰਾਜਵਿੰਦਰ, ਹਾਲਾਂਕਿ ਇਹ ਪਰਿਵਾਰ ਦੇ ਲਈ ਇਸ ਵੇਲੇ ਬਹੁਤ ਔਖਾ ਸਮਾਂ ਹੈ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਕ ਸਮਾਜ ਦਾ ਘਾਟਾ ਤਾਂ ਸ਼ਾਇਦ ਪੂਰਾ ਹੋ ਸਕਦਾ ਹੈ ਕਿਉਂਕਿ ਕਦੇ ਕਿਸੇ ਦੀ ਥਾਂ ਮੰਤਰੀ ਜਾਂ ਵਿਧਾਇਕ ਵਜੋਂ ਲਿੱਤੀ ਜਾ ਸਕਦੀ ਹੈ, ਲੇਕਿਨ ਪਰਿਵਾਰ ਦਾ ਜਦੋਂ ਜੀ ਚਲਾ ਜਾਏ ਉਹ ਜੀ ਉਹ ਕਮੀ ਕਦੇ ਪੂਰੀ ਨਹੀਂ ਕੀਤੀ ਜਾ ਸਕਦੀ। ਮਾਹੌਲ ਗਮਗੀਨ ਹੈ, ਲੇਕਿਨ ਕੀ ਪਰਿਵਾਰਕ ਮੈਂਬਰ, ਕਿਸੇ ਰਿਸ਼ਤੇਦਾਰ ਦੇ ਨਾਲ ਤੁਹਾਡੀ ਗੱਲਬਾਤ ਹੋ ਪਾਈ ਹੈ?
ਜੀ ਬਿਲਕੁਲ, ਪਰਿਵਾਰਕ ਮੈਂਬਰ ਨੇ ਜੋ ਉਹਨਾਂ ਦੇ ਅੰਦਰ ਨੇ, ਬੇਸ਼ੱਕ ਉਹਨਾਂ ਦੇ ਚਾਹਣ ਵਾਲੇ ਜਾਂ ਉਹਨਾਂ ਦੇ ਸਮਰਥਕ ਜਾਂ ਉਹਨਾਂ ਦੇ ਆਸ-ਪਾਸ ਜੋ ਲੋਕ ਰਹੇ ਨੇ, ਸਭ ਜ਼ਰੂਰ ਪਹੁੰਚ ਰਹੇ ਨੇ। ਪਰ ਤੁਸੀਂ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਹੈ, ਲੋਕਾਂ ਦਾ ਕਹਿਣਾ ਕਿ ਇੱਕ ਜਿਹੜਾ ਇੱਕ ਕਦੇ ਵੀ ਇਕੱਲਾ ਸਿਰਫ ਲੁਧਿਆਣਾ ਦੀ ਨਹੀਂ, ਸਿਰਫ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੂਰੇ ਪੰਜਾਬ ਨੂੰ ਨਾ ਪੂਰਾ ਹੋਣ ਵਾਲਾ ਘਾਟਾ।
ਹੂੰ
ਪਰ ਤਸਵੀਰ ਜਿਹੜੀ ਹੈ ਜ਼ਰੂਰ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅੰਦਰਲੀ ਤਸਵੀਰ ਕਿ ਅੰਦਰ ਜਿਹੜਾ ਪਰਿਵਾਰ ਹੈ ਮਾਤਮ ਦੇ ਵਿੱਚ ਹੈ, ਦੁੱਖ ਦੁੱਖ ਦੇ ਵਿੱਚ ਹੈ। ਸਿੱਖ ਦੁੱਖ ਦੀ ਘੜੀ ਦੇ ਵਿੱਚ ਬੇਸ਼ੱਕ ਜਿਹੜੇ ਨੇ ਕੈਬਨਿਟ ਮੰਤਰੀ ਜਿਹੜੇ ਨੇ ਪਹੁੰਚੇ ਹੋਏ ਨੇ, ਪਰ ਜਿਹੜਾ ਪਰਿਵਾਰ ਦਾ ਦੁੱਖ ਬਹੁਤ ਵੱਡਾ ਦੁੱਖ ਹੈ। ਅਸੀਂ ਕਹਾਂਗੇ ਕਿ ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪੈ ਚੁੱਕਿਆ ਪਰਿਵਾਰ ਨੂੰ, ਜੋ ਕਿ ਜਿਹੜਾ ਕਿ ਜਿਨ੍ਹਾਂ ਦੀ ਉਹਨਾਂ ਦੀ ਜਿਹੜੀ ਬੀਤੀ ਰਾਤ ਵਿਧਾਇਕ Gurpreet Gogi ਦੀ ਜਿਹੜੀ ਹੈ ਮੌਤ ਹੋਈ ਹੈ, ਅਚਾਨਕ ਗੋਲੀ ਲੱਗਣ ਕਰਕੇ ਮੌਤ ਹੋਈ ਹੈ।
ਜੀ ਜੀ
ਸਾਡੇ ਪਰਿਵਾਰਕ ਮੈਂਬਰ ਜਿਹੜੇ ਨੇ ਵਿਰਲਾਪ ਕਰ ਰਹੇ ਨੇ, ਅਜਿਹਾ ਵਿਰਲਾਪ ਕਰ ਰਹੇ ਨੇ ਕਿ ਦੇਖਿਆ ਨਹੀਂ ਜਾ ਸਕਦਾ। ਅਸੀਂ ਕਹਾਂਗੇ ਕਿ ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰ ਵਿਰਲਾਪ ਕਰ ਰਹੇ ਨੇ, ਬੇਸ਼ੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਪਹੁੰਚੇ ਹੋਏ ਨੇ। ਕਿਤੇ ਨਾ ਕਿਤੇ ਲੋਕ ਵੀ ਚਾਹੁੰਦੇ ਨੇ ਕਿ ਉਹ ਅੰਤਿਮ ਦਰਸ਼ਨ ਕਰਨ ਆਪਣੇ ਲੀਡਰ ਦੇ, ਆਪਣੇ ਜਿਹੜੇ ਉਹਨਾਂ ਦੇ ਕੰਮ ਜਿਨ੍ਹਾਂ ਵੱਲੋਂ ਕਰਵਾਏ ਜਾਂਦੇ ਸੀ ਆਪਣੇ ਹੀਰੋ ਦੇ।
ਹੂੰ
ਕਹਾਂਗੇ ਕਿ ਉਹਨਾਂ ਨੂੰ ਲੋਕ ਕਹਿੰਦੇ ਨੇ ਕਿ ਉਹਨਾਂ ਨੂੰ ਜਿਹੜਾ ਖਿੜੇ ਮੱਥੇ ਮਿਲਦੇ ਸਨ ਵਿਧਾਇਕ Gurpreet Gogi, ਜਿਹੜੇ ਉਹਨਾਂ ਦੇ ਕੰਮ ਨੇ ਪਹਿਲ ਦੇ ਆਧਾਰ ਤੇ ਕਰਵਾਏ ਜਾਂਦੇ ਸਨ, ਪਰ ਕਿਸੇ ਨੂੰ ਵੀ ਜਿਹੜਾ ਇਸ ਗੱਲ ਨੂੰ ਲੈ ਕੇ ਯਕੀਨ ਜਿਹੜਾ ਨਹੀਂ ਹੋ ਰਿਹਾ ਕਿ ਅਚਾਨਕ ਰਾਤ ਨੂੰ ਜਿਹੜਾ ਅਜਿਹਾ ਜਿਹੜਾ ਭਾਣਾ ਵਾਪਰਿਆ।
ਜੀ
ਜੀ
ਜੀ ਰਾਜਵਿੰਦਰ, ਇੱਕ ਸਵਾਲ ਹੋਰ ਲਵਾਂਗੇ ਕਿਉਂਕਿ ਕਈ ਕੈਬਨਿਟ ਮੰਤਰੀ ਅੱਜ ਤਿੰਨ ਵਜੇ ਅੰਤਿਮ ਸੰਸਕਾਰ ਵਿਖੇ ਉਹਨਾਂ ਦੇ ਉਹਨਾਂ ਨੂੰ ਆਖਰੀ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਣਗੇ, ਲੇਕਿਨ ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੂੰ ਲੈ ਕੇ ਕੋਈ ਅਪਡੇਟ ਸਾਹਮਣੇ ਆਇਆ?
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੋ ਕਿ ਕੁਝ ਬੀਤੀ ਦਿਨ ਪਹਿਲਾਂ ਜਿਹੜਾ ਜਿਹੜਾ ਅਸੀਂ ਦਿੱਲੀ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਸ਼ਮੂਲੀਅਤ ਕੀਤੀ ਸੀ, ਦੇਖਣਾ ਹੋਵੇਗਾ ਜੇਕਰ ਪੰਜਾਬ ਦੇ ਵਿੱਚ ਰਹਿੰਦੇ ਨੇ ਤਾਂ ਜ਼ਰੂਰ ਜਿਹੜੇ ਸ਼ਮੂਲੀਅਤ ਕਰ ਸਕਦੇ ਨੇ, ਤਿੰਨ ਵਜੇ ਜਿਹੜੇ ਨੇ ਪਹੁੰਚ ਸਕਦੇ ਨੇ।
ਜੀ
ਪਰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਹੁਣ ਪਹੁੰਚ ਚੁੱਕੇ ਨੇ, ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਜਾ ਰਿਹਾ।
ਹੂੰ
ਉੱਥੇ ਹੀ ਵਰਿੰਦਰ ਗੋਇਲ ਜੋ ਕਿ ਕੈਬਨਿਟ ਮੰਤਰੀ ਨੇ, ਉਹ ਵੀ ਜਿਹੜੇ ਨੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ।
ਹੂੰ
ਉੱਥੇ ਜੇਕਰ ਗੱਲ ਕਰੀਏ ਤਾਂ ਲੋਕਲ ਵਿਧਾਇਕ ਚਾਹੇ ਮਦਨ ਲਾਲ ਬੱਗਾ ਦੀ ਗੱਲ ਕਰੀਏ, ਮਦਨ ਲਾਲ ਬੱਗਾ ਵੀ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਜਿਹੜਾ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਜਾ ਰਿਹਾ।
ਜੀ
ਅਸੀਂ ਇਹ ਕਹਾਂਗੇ ਵੱਖ-ਵੱਖ ਵਿਧਾਇਕ ਜੋ ਚਾਹੇ ਆਸ-ਪਾਸ ਜੋ ਰਹਿੰਦੇ ਨੇ ਵਿਧਾਇਕ ਉਹ ਪਹੁੰਚ ਰਹੇ ਨੇ, ਆ ਵਿਧਾਇਕ ਪਹੁੰਚ ਰਹੇ ਨੇ, ਕੈਬਨਿਟ ਮੰਤਰੀ ਪਹੁੰਚ ਰਹੇ ਨੇ, ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਪਰ ਦੇਖਣਾ ਹੋਵੇਗਾ ਤਿੰਨ ਵਜੇ ਜਿਹੜੇ ਨੇ ਹੋਰ ਕਿਹੜੇ ਕੈਬਨਿਟ ਮੰਤਰੀ ਜਾਂ ਫਿਰ ਕਿਹੜੇ ਕਿਹੜੇ ਪਾਰਟੀ ਦੇ ਵੱਡੇ ਲੀਡਰ ਜਿਹੜੇ ਨੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ। ਪਰ ਵੱਡੀ ਗਿਣਤੀ ਵਿੱਚ ਲੋਕ ਜ਼ਰੂਰ ਪਹੁੰਚ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਹੀ ਉਹਨਾਂ ਦਾ ਪਾਰਥਿਵ ਸਰੀਰ ਆਵੇਗਾ, ਕਿਹਾ ਜਾ ਰਿਹਾ ਦਰਸ਼ਨ ਜਿਹੜੇ ਨੇ ਅੰਤਿਮ ਦਰਸ਼ਨ ਜਿਹੜਾ ਵੀ ਲੋਕ ਕਰਨਾ ਚਾਹੁੰਦੇ ਨੇ।
ਹੂੰ
ਜੀ
ਜੀ ਜੀ ਰਾਜਵਿੰਦਰ, ਨਾਲ ਜੁੜਨ ਦੇ ਲਈ ਤੁਹਾਡਾ ਧੰਨਵਾਦ। ਸੋ ਬਿਲਕੁਲ ਮਾਹੌਲ ਗਮਗੀਨ ਹੈ, ਪਰਿਵਾਰ ਦਾ ਜੋ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਵੇਲੇ ਪਰਿਵਾਰ ਨੂੰ ਪਿਆ, ਪਰਿਵਾਰ ਇਸ ਵੇਲੇ ਮਾਤਮ ਦੇ ਵਿੱਚ ਹੈ, ਪਰਿਵਾਰ ਇਸ ਵੇਲੇ ਸੋਗ ਦੇ ਵਿੱਚ ਹੈ। ਤਿੰਨ ਵਜੇ ਅੰਤਿਮ ਸੰਸਕਾਰ ਸਿਵਲ ਲਾਈਨਜ਼ ਦੇ ਸ਼ਮਸ਼ਾਨ ਘਾਟ ਵਿਖੇ ਹੋਵੇਗਾ। ਕੈਬਨਿਟ ਮੰਤਰੀ ਲਗਾਤਾਰ ਤਾਂਤਾ ਜੋ ਵੀਆਈਪੀਜ਼ ਦਾ ਉਹ ਲਗਾਤਾਰ ਲੱਗਾ ਹੋਇਆ ਹੈ, ਘਰ ਦੇ ਜੀਆਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਉਹ ਪਹੁੰਚ ਰਹੇ ਨੇ। ਸੋ ਇਸ ਵਿਚਾਲੇ ਜਾਣਦੇ ਹਾਂ ਕਿ ਆਖਿਰਕਾਰ ਕੌਣ ਸਨ ਗੁਰਪ੍ਰੀਤ ਸਿੰਘ ਗੋਗੀ। ਛੱਬੀ ਸਤੰਬਰ ਉੱਨੀ ਸੌ ਸਤਾਹਠ ਨੂੰ Gurpreet Gogi ਦਾ ਜਨਮ ਹੋਇਆ। ਲੁਧਿਆਣਾ ਨਗਰ ਨਿਗਮ ਵਿੱਚ ਤਿੰਨ ਵਾਰ ਕੌਂਸਲਰ ਚੁਣੇ ਗਏ Gurpreet Gogi.
ਲੰਬੇ ਸਮੇਂ ਤੱਕ, ਜੇਕਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਿੰਨ ਵਾਰ ਕੌਂਸਲਰ ਚੁਣੇ ਗਏ, ਉਸ ਤੋਂ ਬਾਅਦ ਫਿਰ ਉਹ ਕਾਂਗਰਸ ਦੇ ਵਿੱਚ ਵੀ ਰਹਿੰਦੇ ਨੇ। ਲੰਬੇ ਸਮੇਂ ਤੱਕ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਵੀ ਉਹਨਾਂ ਨੂੰ ਲਾਇਆ ਜਾਂਦਾ, ਉਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ, ਕਿਉਂਕਿ ਇੱਕ ਵੱਡਾ ਨਾਤਾ ਉਹਨਾਂ ਦਾ ਕਾਂਗਰਸ ਦੇ ਵਿੱਚ ਰਿਹਾ। ਉਸ ਤੋਂ ਬਾਅਦ ਕਾਂਗਰਸ ਵਿੱਚ ਰਹਿੰਦੇ ਹੋਏ P S I E C ਦੇ ਚੇਅਰਮੈਨ ਵੀ ਰਹੇ ਨੇ। ਇੱਕ ਵੱਡਾ ਅਹੁਦਾ ਕਾਂਗਰਸ ਦੀ ਲੀਡਰਸ਼ਿਪ ਦੇ ਦੌਰਾਨ ਜਾਂ ਕਾਂਗਰਸ ਦੀ ਸਰਕਾਰ ਦੇ ਦੌਰਾਨ ਉਹਨਾਂ ਨੂੰ ਮਿਲਿਆ। ਕਾਂਗਰਸ ਦੇ ਵਿੱਚ ਰਹਿੰਦੇ ਹੋਏ ਨਗਰ ਨਿਗਮ ਮੇਅਰ ਦੇ ਲਈ ਵੀ ਮਜ਼ਬੂਤ ਦਾਅਵੇਦਾਰ ਰਹੇ ਨੇ Gurpreet Gogi. ਮੇਅਰ ਨਾ ਬਣਾਏ ਜਾਣ ਦੇ ਕਾਰਨ Gurpreet Gogi ਨੇ ਕਾਂਗਰਸ ਤੋਂ ਬਹੁਤ ਪਹਿਲਾਂ ਹੀ ਦੂਰੀ ਜੋ ਹੈ ਉਹ ਬਣਾ ਲਈ ਸੀ। ਹਾਲਾਂਕਿ ਗੁਰਪ੍ਰੀਤ ਸਿੰਘ ਗੋਗੀ ਕਿਸੇ ਸਮੇਂ ਕਿਹਾ ਜਾਂਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਕਰੀਬੀ ਰਹੇ ਨੇ, ਉਹਨਾਂ ਨੂੰ ਰਾਈਟ ਹੈਂਡ ਵੀ ਕਿਹਾ ਜਾਂਦਾ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ। ਤੁਹਾਨੂੰ ਦੱਸ ਦਈਏ ਕਿ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ Gurpreet Gogi ਨੇ ਜੁਆਇਨ ਕੀਤਾ, ਕਾਂਗਰਸ ਪਾਰਟੀ ਨੂੰ ਛੱਡ ਦਿੱਤਾ, ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਦੱਸਣਯੋਗ ਹੈ ਕਿ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਤੋਂ Gurpreet Gogi ਨੂੰ ਟਿਕਟ ਦਿੱਤੀ। ਜਦੋਂ Gurpreet Gogi ਕਾਂਗਰਸ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਸਿਰਫ ਪੰਜ ਕੁ ਦਿਨਾਂ ਦੇ ਅੰਦਰ ਉਹਨਾਂ ਦੀ ਟਿਕਟ ਵੀ ਅਨਾਉਂਸ ਕਰ ਦਿੱਤੀ ਜਾਂਦੀ ਹੈ। ਵੀਹ ਸੌ ਬਾਈ ਦੀਆਂ ਚੋਣਾਂ ਸਮੇਂ Gurpreet Gogi ਆਪਣੇ ਪ੍ਰਿਆ ਸਕੂਟਰ ਦੇ ਸਵਾਰ ਹੋ ਕੇ ਨਾਮਜ਼ਦਗੀ ਭਰਨ ਗਏ। ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਨੱਬੇ ਮਾਡਲ ਦੇ ਆਪਣੇ ਪ੍ਰਿਆ ਸਕੂਟਰ ਨੂੰ ਕਾਫੀ ਲੱਕੀ ਮੰਨਦੇ ਸਨ Gurpreet Gogi. ਉਹਨਾਂ ਨੇ ਅੱਜ ਤੱਕ ਆਪਣੇ ਨਾਲ ਰੱਖਿਆ ਸੀ। ਹਾਲਾਂਕਿ ਜਿਹੜੀ ਹਾਲ ਹੀ ਦੇ ਵਿੱਚ ਚੋਣਾਂ ਹੋਈਆਂ ਨੇ ਉਸ ਦਾ ਪ੍ਰਚਾਰ ਵੀ ਉਸੇ ਤੇ ਕੀਤਾ। ਲੁਧਿਆਣਾ ਪੱਛਮੀ ਸੀਟ ਤੋਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਚੋਣ ਲੜੇ ਸਨ Gurpreet Gogi. ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ। ਉਧਰ ਆਪਣੇ ਬਿਆਨਾਂ ਦੇ ਕਾਰਨ ਵੀ ਅਕਸਰ ਹੀ, ਕਿਉਂਕਿ ਇਹਨਾਂ ਨੂੰ ਕਿਹਾ ਜਾਂਦਾ ਸੀ ਬਲੰਟ ਨੇਤਾ, ਸੋ ਆਪਣੇ ਬਿਆਨਾਂ ਦੇ ਕਾਰਨ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਸਨ Gurpreet Gogi. ਔਰ ਹਾਲ ਹੀ ਦੇ ਵਿੱਚ ਇਹ ਵੀ ਦੱਸਣਯੋਗ ਹੈ ਕਿ Gurpreet Gogi ਦੀ ਪਤਨੀ ਨਗਰ ਨਿਗਮ ਦੀ ਚੋਣ ਹਾਰ ਗਏ ਸਨ। ਹੁਣ ਹਾਲ ਹੀ ਦੇ ਵਿੱਚ ਜੋ ਚੋਣਾਂ ਹੋਈਆਂ ਐਮਸੀ ਦੀ ਪੰਜਾਬ ਭਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀ, ਉਸ ਦੇ ਵਿੱਚ Gurpreet Gogi ਵੱਲੋਂ ਆਪਣੀ ਪਤਨੀ, ਉਹਨਾਂ ਦੀ ਪਤਨੀ ਜੋ ਸੀਗੇ ਉਹ ਮੈਦਾਨ ਦੇ ਵਿੱਚ ਸੀਗੇ, ਉਹ ਜੋ ਸੀਗੇ ਇਲੈਕਸ਼ਨਸ ਉਹ ਹਾਰ ਗਏ। ਸੋ Gurpreet Gogi ਇੱਕ ਵੱਡੇ ਉੱਘੇ ਸਿਆਸਤਦਾਨ ਜਿਨ੍ਹਾਂ ਨੇ ਲੰਬਾ ਚਿਰ ਜੋ ਹੈ ਕਾਂਗਰਸ ਦੇ ਵਿੱਚ ਬਿਤਾਇਆ, ਤਿੰਨ ਵਾਰ ਐਮਸੀ ਰਹੇ ਔਰ ਉਸ ਤੋਂ ਬਾਅਦ ਮੇਅਰ ਦੀ ਦਾਅਵੇਦਾਰੀ ਵੀ ਲੁਧਿਆਣੇ ਦੀ ਇੱਕ ਮਜ਼ਬੂਤ ਦਾਅਵੇਦਾਰੀ ਉਹ ਠੋਕਦੇ ਸਨ। ਲੇਕਿਨ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਇੱਕ ਜ਼ਿੰਦਾ ਦਿਲ ਇਨਸਾਨ ਸਨ Gurpreet Gogi.
ਅਕਸਰ ਆਪਣੇ ਬੇਬਾਕ ਬੋਲਾਂ ਔਰ ਬੇਬਾਕ ਬਿਆਨਾਂ ਦੇ ਕਰਕੇ ਜਾਣੇ ਜਾਂਦੇ ਸੀ। ਹਾਲ ਹੀ ਦੇ ਵਿੱਚ ਵੀ ਜੇਕਰ ਕਿਹਾ ਜਾਵੇ, ਆਪਣੀ ਹੀ ਸਰਕਾਰ ਦੇ ਖਿਲਾਫ ਧਰਨਾ ਮੁਜ਼ਾਹਰਾ ਲਾਉਂਦੇ ਹੋਏ ਵੀ ਨਜ਼ਰ ਆਏ Gurpreet Gogi, ਆਪਣੀ ਹੀ ਸਰਕਾਰ ਦੇ ਖਿਲਾਫ ਬਿਆਨਬਾਜ਼ੀ ਵੀ ਕਰਦੇ ਹੋਏ ਨਜ਼ਰ ਆਏ। ਤੁਹਾਨੂੰ ਚੇਤੇ ਹੋਵੇਗਾ, ਇੱਕ ਤਸਵੀਰ ਆਈ ਸੀ ਕੁਝ ਸਮਾਂ ਪਹਿਲਾਂ, ਜਿੱਥੇ ਇੱਕ ਪੱਥਰ, ਜਦੋਂ ਨਾਮੀ ਪੱਥਰ, ਜਦੋਂ ਕਿਸੇ ਚੀਜ਼ ਦਾ ਉਦਘਾਟਨ ਕਿਸੇ ਵਿਧਾਇਕ ਜਾਂ ਮੰਤਰੀ ਵੱਲੋਂ ਕੀਤਾ ਜਾਂਦਾ, ਉਸ ਦਾ ਨਾਂ ਲਿਖਿਆ ਜਾਂਦਾ, ਉਸ ਪੱਥਰ ਨੂੰ ਮੁੱਖ ਮੰਤਰੀ Bhagwant Mann ਔਰ Gurpreet Gogi ਵੱਲੋਂ ਜੋ ਹੈ ਉੱਥੇ ਇੱਕ ਨੀਂਹ ਪੱਥਰ ਰੱਖਿਆ ਗਿਆ ਸੀਗਾ, ਉਸ ਦਾ ਉਦਘਾਟਨ ਕੀਤਾ ਗਿਆ ਸੀ। ਉਸ ਨੂੰ ਵੀ ਉਹਨਾਂ ਵੱਲੋਂ ਤੋੜ ਦਿੱਤਾ ਜਾਂਦਾ ਕਿਉਂਕਿ ਉਹ ਨਿਰਾਸ਼ ਸਨ, ਆਪਣੀ ਹੀ ਪਾਰਟੀ ਤੋਂ, ਕਿਤੇ ਨਾ ਕਿਤੇ ਆਪਣੀ ਹੀ ਸਰਕਾਰ ਤੋਂ ਨਾਰਾਜ਼ ਤੇ ਨਿਰਾਸ਼ ਵੀ ਪਿਛਲੇ ਦਿਨਾਂ ਦੇ ਵਿੱਚ ਉਹ ਚੱਲਦੇ ਹੋਏ ਨਜ਼ਰ ਆਏ। ਹਾਲਾਂਕਿ ਅਜਿਹੀਆਂ ਜੋ ਕਿਆਸ ਆ ਰਹੀਆਂ ਸੀਗੀਆਂ ਕਿ ਸ਼ਾਇਦ ਹੋ ਸਕਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਸ ਵੇਲੇ ਜਾ ਸਕਦੇ ਹੈ, ਲੇਕਿਨ ਉਹਨਾਂ ਨੂੰ ਠੱਲ ਪਾ ਦਿੱਤੀ ਗਈ, ਅਜਿਹਾ ਕੁਝ ਨਹੀਂ ਹੋਇਆ। Gurpreet Gogi ਨੇ ਖੁਦ ਜ਼ਿਕਰ ਕੀਤਾ ਕਿ ਨਹੀਂ, ਮੈਂ ਆਮ ਆਦਮੀ ਪਾਰਟੀ ਦਾ ਹੀ ਜੁਝਾਰੂ ਵਰਕਰ ਹਾਂ ਔਰ ਉਸੇ ਦੇ ਵਿੱਚ ਰਵਾਂਗਾ। ਲੇਕਿਨ ਰਾਤ ਨੂੰ ਜਦ ਇਹ ਖਬਰ ਸਾਹਮਣੇ ਆਉਂਦੀ ਹੈ ਕਰੀਬ ਇੱਕ ਵਜੇ ਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ Gurpreet Gogi ਦੀ ਭੇਦਭਰੇ ਹਾਲਾਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ, ਉਸ ਖਬਰ ਨੇ ਕਿਤੇ ਨਾ ਕਿਤੇ ਪੂਰੀ ਆਮ ਆਦਮੀ ਪਾਰਟੀ ਦੇ ਵਿੱਚ ਔਰ ਲੁਧਿਆਣਾ ਦੇ ਵਿੱਚ ਇੱਕ ਵੱਡੀ ਸੋਗ ਦੀ ਲਹਿਰ ਜੋ ਹੈ ਉਹ ਪੈਦਾ ਕਰ ਦਿੱਤੀ ਹੈ। ਫਿਲਹਾਲ ਅਰਦਾਸ ਗੁਰੂ ਦੇ ਅੱਗੇ ਕਿ ਰੱਬ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਸੋ ਅੰਮ੍ਰਿਤਸਰ ਵਿੱਚ ਜੁਐਲਰੀ ਸ਼ਾਪ ਤੇ ਮਾਲਕ ਦਾ ਕਤਲ ਕੀਤਾ ਗਿਆ। ਆਪਸੀ ਝਗੜੇ ਤੋਂ ਬਾਅਦ ਜੁਐਲਰੀ ਦੁਕਾਨ ਦੇ ਬਾਹਰ ਗੋਲੀ ਚਲਾਈ ਗਈ। ਗੋਲੀ ਲੱਗਣ ਦੇ ਕਾਰਨ ਸਿਮਰਨਪਾਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਲੈਣ ਦੇਣ ਨੂੰ ਲੈ ਕੇ ਆਰੋਪੀਆਂ ਅਤੇ ਪੀੜਤ ਦੇ ਵਿਚਾਲੇ ਬਹਿਸ ਹੋਈ ਸੀ। ਇਸ ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਦੇ ਵਿੱਚ ਆਰੋਪੀ ਦੁਕਾਨ ਦੇ ਬਾਹਰ ਫਾਇਰ ਕਰਦੇ ਵੇਖੇ ਜਾ ਰਹੇ ਹਨ। ਗੋਲੀ ਮਾਰਨ ਤੋਂ ਬਾਅਦ ਮੌਕੇ ਤੋਂ ਭੱਜਦਾ ਹੋਇਆ ਵੀ ਆਰੋਪੀ ਨਜ਼ਰ ਆਇਆ। ਘਟਨਾ ਤੋਂ ਬਾਅਦ ਆਰੋਪੀ ਜਸਦੀਪ ਸਿੰਘ ਚੰਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦੇ ਮੁਤਾਬਕ ਮ੍ਰਿਤਕ ਸਿਮਰਨਪਾਲ ਅਤੇ ਜਸਦੀਪ ਚੰਨ ਆਪਸ ਦੇ ਵਿੱਚ ਦੋਸਤ ਸਨ। ਦੋਵੇਂ ਹੀ ਸੁਨਿਆਰੇ ਦਾ ਕੰਮ ਕਰਦੇ ਸਨ। ਦੋਵਾਂ ਵਿਚਾਲੇ ਲੈਣ ਦੇਣ ਨੂੰ ਲੈ ਕੇ ਇੱਕ ਵਿਵਾਦ ਹੋਇਆ ਸੀ ਔਰ ਬੀਤੇ ਦਿਨ ਜਸਦੀਪ ਸਿੰਘ ਆਪਣੇ ਬੇਟੇ ਅਤੇ ਰਿਸ਼ਤੇਦਾਰ ਦੇ ਨਾਲ ਸਿਮਰਨਪਾਲ ਦੀ ਦੁਕਾਨ ਤੇ ਗਿਆ ਸੀ। ਦੋਵਾਂ ਵਿਚਾਲੇ ਪੁਰਾਣੇ ਲੈਣ ਦੇਣ ਨੂੰ ਲੈ ਕੇ ਵਿਵਾਦ ਵੱਧ ਗਿਆ। ਇਸ ਤੋਂ ਬਾਅਦ ਜਸਦੀਪ ਘਰ ਗਿਆ ਤੇ ਆਪਣੀ ਰਿਵਾਲਵਰ ਉੱਥੇ ਲੈ ਕੇ ਆਇਆ। ਦੋਵਾਂ ਦੇ ਵਿਚਾਲੇ ਫਿਰ ਤੋਂ ਵਿਵਾਦ ਹੋਇਆ ਅਤੇ ਦੁਕਾਨ ਤੋਂ ਬਾਹਰ ਆਉਂਦੇ ਸਮੇਂ ਫਾਇਰ ਕੀਤਾ ਗਿਆ। ਸਿਮਰਨਪਾਲ ਦੀ ਦੁਕਾਨ ਤੋਂ ਬਾਹਰ ਨਿਕਲਦੇ ਨਿਕਲਦੇ ਜਸਦੀਪ ਨੇ ਗੋਲੀ ਚਲਾਈ। ਗੋਲੀ ਸਿੱਧੇ ਸਿਮਰਨਪਾਲ ਦੇ ਸਿਰ ਦੇ ਵਿੱਚ ਜਾ ਵੱਜੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਸੁਣ ਲੈਂਦੇ ਹਾਂ।
ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜਿਊਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜਿਊਲਰ ਦਾ ਸਿਮਰਨਪਾਲ ਸਿੰਘ, ਜੋ ਹੁਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ, ਜੋ ਅੱਜ ਇਹ ਆਪਣੀ ਦੁਕਾਨ ਤੇ ਸੀ ਤੇ ਉੱਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਉਹਦਾ ਸਾਲਾ, ਉਹਦਾ ਬੇਟਾ, ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ, ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ। ਬਹਿਸ ਦੇ ਵਿੱਚ ਚੰਨ ਉੱਥੋਂ ਜਸਦੀਪ ਸਿੰਘ ਚੰਨ ਚਲੇ ਜਾਂਦਾ, ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਉਹ ਦੁਕਾਨ ਦੇ ਬਾਹਰ ਖੜਾ ਸੀ, ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ, ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਉਹ ਸਾਰੇ ਜਣੇ ਫਰਾਰ ਹੋ ਜਾਂਦੇ ਆ। ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀਸਿਟੀ ਹਸਪੀਟਲ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨੂੰ ਡੈਥ ਜਿਹੜੀ ਡਿਕਲੇਅਰ ਕਰ ਦਿੱਤਾ ਜਾਂਦਾ। ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਇਹ ਘਟਨਾ ਜਿਹੜੀ ਆ, ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਬਹਿਸ ਬਹਿਸੀ ਤੋਂ ਬਾਅਦ ਦੇ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਅੱਗੇ ਵਧਦੇ ਹਾਂ, ਜ਼ਿਕਰ ਕਰਦੇ ਹਾਂ ਦਿੱਲੀ ਵਿਧਾਨ ਸਭਾ ਚੋਣਾਂ ਦਾ, ਤਾਂ ਉਸ ਦੇ ਲਈ ਅੱਜ ਬੀਜੇਪੀ ਦੀ ਦੂਜੀ ਲਿਸਟ ਸਾਹਮਣੇ ਆ ਸਕਦੀ ਹੈ। ਆਪਣੇ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਕਰੇਗੀ ਭਾਰਤੀ ਜਨਤਾ ਪਾਰਟੀ। ਉਮੀਦਵਾਰਾਂ ਦੇ ਨਾਵਾਂ ਤੇ ਬੀਤੀ ਰਹੇ ਰਾਤ ਸ਼ਾਮ ਨੂੰ ਹੀ ਪਾਰਟੀ ਦੇ ਵਿੱਚ ਚਰਚਾ ਹੋਈ ਸੀ। ਬੀਤੀ ਸ਼ਾਮ ਨੂੰ ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਨਿਵਾਸ ਤੇ ਅਹਿਮ ਬੈਠਕ ਹੋਈ ਸੀ। ਬੀਜੇਪੀ ਕੋਰ ਕਮੇਟੀ ਅਤੇ ਕੇਂਦਰੀ ਚੋਣ ਸਮਿਤੀ ਦੀ ਅਹਿਮ ਬੈਠਕ ਹੋਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਨੇ ਵੀ ਬੈਠਕ ਦੇ ਵਿੱਚ ਸ਼ਿਰਕਤ ਕੀਤੀ ਸੀ। ਦਿੱਲੀ ਦੇ ਲਈ ਬਾਕੀ ਇਕਤਾਲੀ ਉਮੀਦਵਾਰਾਂ ਦਾ ਬੀਜੇਪੀ ਅੱਜ ਐਲਾਨ ਕਰ ਸਕਦੀ ਹੈ। ਇਸ ਤੋਂ ਪਹਿਲਾਂ ਬੀਜੇਪੀ ਨੇ ਪਹਿਲੀ ਸੂਚੀ ਦੇ ਵਿੱਚ ਉਨੱਤੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਸੀ। ਬੈਠਕ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਕਿਹਾ ਕਿ ਦਿੱਲੀ ਦੇ ਲੋਕਾਂ ਦਾ ਭਰੋਸਾ ਬੀਜੇਪੀ ਪ੍ਰਤੀ ਮਜ਼ਬੂਤ ਹੋਇਆ ਹੈ। ਸਾਨੂੰ ਦਿੱਲੀ ਦੇ ਵਿੱਚ ਜਿੱਤ ਦੇ ਲਈ ਕਾਫੀ ਮਿਹਨਤ ਕਰਨੀ ਹੋਵੇਗੀ। ਪੀਐਮ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸੱਚਾਈ ਦਿੱਲੀ ਦੇ ਲੋਕਾਂ ਸਾਹਮਣੇ ਲਿਆਉਣੀ ਪਵੇਗੀ। ਉਹਨਾਂ ਨੇ ਇੱਕ ਬੈਠਕ ਦੇ ਦੌਰਾਨ ਪ੍ਰਧਾਨ ਮੰਤਰੀ ਅਚਾਨਕ ਬਾਹਰ ਖੜੇ ਪੱਤਰਕਾਰਾਂ ਨੂੰ ਮਿਲਣ ਵੀ ਪਹੁੰਚ ਗਏ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਰਦੀ ਬਹੁਤ ਜ਼ਿਆਦਾ ਹੈ, ਤੁਸੀਂ ਸਾਰੇ ਆਪਣਾ ਧਿਆਨ ਰੱਖੋ। ਬੀਜੇਪੀ ਵੱਲੋਂ ਕਾਲਕਾ ਜੀ ਸੀਟ ਤੋਂ ਆਪਣੇ ਉਮੀਦਵਾਰ ਨੂੰ ਬਦਲੇ ਜਾਣ ਦੀ ਵੀ ਚਰਚਾ ਉੱਠ ਰਹੀ ਹੈ। ਕਾਲਕਾ ਜੀ ਸੀਟ ਤੋਂ ਬੀਜੇਪੀ ਨੇ ਰਮੇਸ਼ ਬਿਦੂੜੀ ਨੂੰ ਆਪਣਾ ਉਮੀਦਵਾਰ ਐਲਾਨਿਆ ਸੀ। ਦੱਸ ਦਈਏ ਕਿ ਮਹਿਲਾਵਾਂ ਦੇ ਖਿਲਾਫ ਦਿੱਤੇ ਵਿਵਾਦਤ ਬਿਆਨਾਂ ਦੇ ਕਾਰਨ ਉਮੀਦਵਾਰ ਬਦਲੇ ਜਾਣ ਦੀ ਚਰਚਾ ਛਿੜੀ ਹੈ। ਕਾਲਕਾ ਜੀ ਸੀਟ ਤੋਂ ਆਪ ਨੇ ਸੀਐਮ ਆਤਿਸ਼ੀ ਮਰਲੇਨਾ ਨੂੰ ਉਮੀਦਵਾਰ ਉਤਾਰਿਆ। ਉਧਰ ਕਿਸਾਨ ਨੇਤਾ Jagjit Singh Dallewal ਦੀ ਅੱਜ ਮੈਡੀਕਲ ਰਿਪੋਰਟ ਆਵੇਗੀ। ਕਿਸਾਨ ਆਗੂ ਮੀਡੀਆ ਸਾਹਮਣੇ ਪੇਸ਼ ਕਰਨਗੇ ਮੈਡੀਕਲ ਰਿਪੋਰਟ। ਬੀਤੇ ਦਿਨ Jagjit Singh Dallewal ਦੇ ਲਏ ਗਏ ਸਨ ਸੈਂਪਲ। ਡੱਲੇਵਾਲ ਦੀ ਸਿਹਤ ਸੰਬੰਧੀ ਮੁਕੰਮਲ ਰਿਪੋਰਟ ਅੱਜ ਜਨਤਾ ਦੇ ਸਾਹਮਣੇ ਆਵੇਗੀ। ਖਨੌਰੀ ਮੋਰਚੇ ਤੇ ਡੱਲੇਵਾਲ ਦਾ ਮਰਨ ਵਰਤ ਅੱਜ ਸੰਤਾਲੀਵੇਂ ਦਿਨ ਦੇ ਵਿੱਚ ਅ, ਐਂਟਰ ਹੋ ਚੁੱਕਿਆ ਹੈ। ਪਿਛਲੇ ਕਈ ਦਿਨਾਂ ਤੋਂ Jagjit Dallewal ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਐਸਕੇਐਮ ਦੇ ਨੇਤਾਵਾਂ ਨੇ ਵੀ ਡੱਲੇਵਾਲ ਦੇ ਸਮਰਥਨ ਦਾ ਐਲਾਨ ਕਰ ਦਿੱਤਾ। ਬੀਤੇ ਦਿਨ ਖਨੌਰੀ ਪਹੁੰਚ ਕੇ ਐਸਕੇਐਮ ਨੇ ਸਮਰਥਨ ਦਾ ਐਲਾਨ ਕੀਤਾ ਸੀ। ਯੂਪੀ ਵਿੱਚ ਡੱਲੇਵਾਲ ਦੇ ਸਮਰਥਕ ਕਿਸਾਨ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਪ੍ਰਦਰਸ਼ਨ ਕਰ ਰਹੇ ਕਈ ਕਿਸਾਨ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਤੇਰਾਂ ਜਨਵਰੀ ਨੂੰ ਪੰਜਾਬ ਭਰ ਦੇ ਅੰਦਰ ਫਿਰ ਪ੍ਰਦਰਸ਼ਨ ਕਰਨਗੇ ਕਿਸਾਨ। ਕੇਂਦਰ ਸਰਕਾਰ ਦੇ ਨਵੇਂ ਖੇਤੀਬਾੜੀ ਖਰੜੇ ਦੀਆਂ ਕਾਪੀਆਂ ਸਾੜਨਗੇ ਕਿਸਾਨ। ਸੋ ਲਗਾਤਾਰ ਅੱਜ ਸੰਤਾਲੀਵੇਂ ਦਿਨ ਵੀ Jagjit Dallewal ਹੋਰਾਂ ਦਾ ਮਰਨ ਵਰਤ ਜਾਰੀ ਹੈ। ਪਿਛਲੇ ਦਿਨ ਐਸਕੇਐਮ ਵੱਲੋਂ ਸਪੋਰਟ ਦਾ ਐਲਾਨ ਕੀਤਾ ਗਿਆ। ਉੱਥੇ ਪਹੁੰਚ ਕੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਕਿਹਾ ਗਿਆ ਕਿ ਅਸੀਂ ਡੱਲੇਵਾਲ ਹੋਰਾਂ ਦੀ ਸਿਹਤ ਦੇ ਲਈ ਚਿੰਤਤ ਹਾਂ। ਬਲਬੀਰ ਸਿੰਘ ਰਾਜੇਵਾਲ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਗਰਾਹਾਂ ਵੱਲੋਂ ਵੀ, ਕਿਸਾਨ ਆਗੂ ਉਗਰਾਹਾਂ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਸਾਡੇ ਵਿੱਚ ਨਿੱਜੀ ਵਖਰੇਵੇ ਹੋ ਸਕਦੇ ਨੇ, ਪਰ ਸਾਡਾ ਦੁਸ਼ਮਣ ਇੱਕੋ ਹੈ। ਸੋ ਆਪਣੇ ਦੁਸ਼ਮਣ ਨੂੰ ਹਰਾਉਣ ਦੇ ਲਈ ਸਾਨੂੰ ਇੱਕ ਮੰਚ ਤੇ ਆਉਣਾ ਹੋਵੇਗਾ, ਇੱਕ ਪਲੇਟਫਾਰਮ ਤੇ ਇੱਕ ਸੁਰ ਤੇ ਆਵਾਜ਼ ਕੱਢਣੀ ਹੋਵੇਗੀ। ਵੀਹ ਸੌ ਵੀਹ ਦੀ ਦਿੱਲੀ ਦੀ ਬਰੂਹਾਂ ਤੇ ਲੱਗੇ ਕਿਸਾਨ ਅੰਦੋਲਨ ਦੀ ਤਰਜ਼ ਤੇ ਹੀ ਆਪਣੇ ਅੰਦੋਲਨ ਨੂੰ ਤਿੱਖਾ ਕਰਨਾ ਪਵੇਗਾ ਤਾਂ ਕਿ ਕੇਂਦਰ ਸਰਕਾਰ ਦੀ ਬੇਨਿਯਮੀਆਂ ਦੇ ਖਿਲਾਫ ਲੜਿਆ ਜਾ ਸਕੇ ਔਰ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਮਨਵਾਇਆ ਜਾ ਸਕੇ। ਉਧਰ ਆਮ ਆਦਮੀ ਪਾਰਟੀ ਦੇ ਵਫਦ ਨੇ ਪੰਜਾਬ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਹੈ। ਅਮਨ ਅਰੋੜਾ ਦੀ ਅਗਵਾਈ ਹੇਠ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ ਵਫਦ। ਚੰਡੀਗੜ੍ਹ ਦੇ ਵਿੱਚ ਯੂਟੀ ਸਲਾਹਕਾਰ ਦਾ ਅਹੁਦਾ ਖਤਮ ਕਰਨ ਦੇ ਮਾਮਲੇ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ। ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਦੇ ਫੈਸਲੇ ਦਾ ਜ਼ੋਰਦਾਰ ਵਿਰੋਧ ਕੀਤਾ ਹੈ। ਯੂਟੀ ਸਲਾਹਕਾਰ ਦੀ ਥਾਂ ਮੁੱਖ ਸਕੱਤਰ ਦਾ ਅਹੁਦਾ ਬਣਾਉਣ ਦਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਮੰਗ ਪੱਤਰ ਦੇ ਕੇ ਇਹ ਫੈਸਲਾ ਵਾਪਸ ਲੈਣ ਦੀ ਮੰਗ ਕੀਤੀ ਹੈ। ਅਮਨ ਅਰੋੜਾ ਦੇ ਨਾਲ ਪੰਜਾਬ ਦੇ ਕਈ ਮੰਤਰੀ ਅਤੇ ਆਪ ਨੇਤਾ ਵੀ ਮੌਜੂਦ ਰਹੇ। ਕੇਂਦਰ ਸਰਕਾਰ ਆਪਣੇ ਫੈਸਲਿਆਂ ਦੇ ਨਾਲ ਪੰਜਾਬ ਦੇ ਹੱਕ ਖੋ ਰਹੀ ਹੈ, ਇਸ ਦਾ ਜ਼ਿਕਰ ਅਮਨ ਅਰੋੜਾ ਵੱਲੋਂ ਕੀਤਾ ਗਿਆ। ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਗਵਰਨਰ ਨੇ ਇਹ ਮਾਮਲਾ ਗ੍ਰਹਿ ਮੰਤਰਾਲੇ ਦੇ ਕੋਲ ਚੁੱਕਣ ਦਾ ਭਰੋਸਾ ਦਿੱਤਾ। ਹੋਰ ਕੀ ਕੁਝ ਬੋਲੇ ਅਮਨ ਅਰੋੜਾ, ਪੰਜਾਬ ਪ੍ਰਧਾਨ ਆਪ, ਆਪ ਸੁਣ ਲੈਂਦੇ ਹਾਂ।
ਜੋ ਪਰਸੋਂ ਕੇਂਦਰ ਸਰਕਾਰ ਨੇ ਆਪ ਮੁਹਾਰੇ ਚੰਡੀਗੜ੍ਹ ਦੇ ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ, ਯਾਨੀ ਕਿ ਗਵਰਨਰ ਸਾਹਿਬ ਦੇ ਐਡਵਾਈਜ਼ਰ ਦੀ ਪੋਸਟ ਨੂੰ ਬਦਲ ਕੇ, ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸੈਕਟਰੀ ਦੀ ਪੋਸਟ ਬਣਾਉਣ ਜਾ ਰਹੇ ਨੇ, ਉਹਦਾ ਪੰਜਾਬ, ਪੰਜਾਬ ਦੇ ਤਿੰਨ ਕਰੋੜ ਪੰਜਾਬੀ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਸਖਤ ਸ਼ਬਦਾਂ ਦੇ ਵਿੱਚ ਉਹ ਇਹਦਾ ਵਿਰੋਧ ਕਰਦੀ ਹੈ। ਔਰ ਸਮਝ ਨਹੀਂ ਆ ਰਿਹਾ ਪੰਜਾਬ ਨੂੰ, ਪੰਜਾਬੀਆਂ ਨੂੰ ਕਿ ਇਹੋ ਜਿਹਾ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਭਾਜਪਾ ਮੋਦੀ ਸਰਕਾਰ ਕਿਉਂ ਕਰ ਰਹੀ ਹੈ, ਕਿਉਂਕਿ ਸਮੇਂ-ਸਮੇਂ ਸਿਰ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚੰਡੀਗੜ੍ਹ ਦੇ ਉੱਪਰ ਰਾਈਟਸ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ ਤੇ ਚਾਹੇ ਪਿਛਲੇ ਸਮੇਂ ਦੇ ਵਿੱਚ ਜੋ ਯੂਨੀਅਨ ਟੈਰੀਟਰੀ ਦੀ ਦੀ ਜੋ ਡੀਮਾਰਕੇਸ਼ਨ ਚੇਂਜ ਕਰਕੇ ਪੰਜਾਬ ਦਾ ਹੱਕ ਚੰਡੀਗੜ੍ਹ ਦੇ ਉੱਪਰੋਂ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਵੱਲੋਂ, ਇਹ ਜੋ ਪਰਸੋਂ ਇਹਨਾਂ ਨੇ ਐਡਵਾਈਜ਼ਰ ਖਤਮ ਕਰਕੇ ਚੀਫ ਸੈਕਟਰੀ ਲਗਾਉਣ ਦੀ ਕੋਝੀ ਚਾਲ ਚੱਲੀ ਹੈ, ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦਾ ਹੱਕ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਦੇ ਉੱਪਰ ਉਹਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਜਦਕਿ ਅਸਲੀਅਤ ਇਹ ਹੈ, ਜੋ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਦੱਸਿਆ ਉਹਨਾਂ ਨੂੰ ਕਿ ਜਦੋਂ ਪੰਜਾਬ ਰੀਆਰਗੇਨਾਈਜ਼ ਹੋਇਆ ਸੀਗਾ ਉਸ ਸਮੇਂ ਯੂਟੀ ਨੂੰ, ਯੂਨੀਅਨ ਟੈਰੀਟਰੀ, ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਦਾ ਜਿਹੜਾ ਸਟੇਟਸ ਸੀਗਾ ਉਹ ਟੈਂਪਰੇਰੀ ਅਰੇਂਜਮੈਂਟ ਸੀਗਾ ਬਿਟਵੀਨ ਪੰਜਾਬ ਐਂਡ ਚੰਡੀਗੜ੍ਹ, ਔਰ ਕਿਸੇ ਸਮੇਂ ਦੇ ਉੱਪਰ ਇਹ ਪੰਜ ਸਾਲ ਲਈ ਕਿਹਾ ਗਿਆ ਸੀਗਾ ਰਾਜੀਵ ਲੌਂਗੋਵਾਲ ਅਕੋਰਡ ਦੇ ਵਿੱਚ। ਪਰ ਉਸ ਤੋਂ ਬਾਅਦ ਕੇਂਦਰ ਸਰਕਾਰਾਂ ਨੇ, ਚਾਹੇ ਇਸ ਤੋਂ ਪਹਿਲਾਂ ਕਾਂਗਰਸ ਦੀ ਸੀ ਚਾਹੇ ਹੁਣ ਬੀਜੇਪੀ ਦੀ ਹੈ, ਇਹਨਾਂ ਨੇ ਪੰਜਾਬ ਨੂੰ ਪੰਜਾਬ ਦਾ ਹੱਕ ਚੰਡੀਗੜ੍ਹ ਨੂੰ ਵਾਪਸ ਦੇਣ ਦੇ ਰੂਪ ਦੇ ਵਿੱਚ ਉਹ ਤਾਂ ਕੀਤਾ ਨਹੀਂ ਹੈਗਾ, ਤੇ ਸਮੇਂ-ਸਮੇਂ ਉੱਪਰ ਇਹ ਜੋ ਜੋ ਕੁਝ ਚਾਲਾਂ ਚੱਲੀਆਂ ਜਾਂਦੀਆਂ ਨੇ ਕਿ ਪੰਜਾਬ ਤੋਂ ਚੰਡੀਗੜ੍ਹ ਖੋਹ ਲਿਆ ਜਾਵੇ। ਹੁਣ ਅਸੀਂ ਉਹੀ ਉਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਅਰੇਂਜਮੈਂਟ ਹੀ ਟੈਂਪਰੇਰੀ ਸੀਗਾ ਪੰਜ ਸਾਲ ਦੇ ਲਈ, ਉਸ ਜਗ੍ਹਾ ਦੇ ਉੱਪਰ ਤੁਸੀਂ ਫੁੱਲ ਫਲੈਜਡ ਚੀਫ ਸੈਕਟਰੀ ਕਿਵੇਂ ਲਗਾ ਸਕਦੇ ਹੋ? ਜਿਸ ਦਿਨ ਪੰਜਾਬ ਨੂੰ ਵਾਪਸ ਚੰਡੀਗੜ੍ਹ ਮਿਲ ਜਾਂਦਾ ਹੈ, ਕੀ ਇਹਦਾ ਮਤਲਬ ਇਹ ਹੋਏਗਾ ਕਿ ਪੰਜਾਬ ਦੇ ਦੋ ਚੀਫ ਸੈਕਟਰੀ ਹੋਣਗੇ? ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ, ਉਹਨਾਂ ਨੇ ਐਗਰੀ ਵੀ ਕੀਤਾ ਇਸ ਗੱਲ ਨੂੰ ਔਰ ਕਿਹਾ ਕਿ ਕੇਂਦਰ ਸਰਕਾਰ ਤੱਕ, ਹੋਮ ਮਿਨਿਸਟਰੀ ਤੱਕ ਇਸ ਤਿੰਨ ਕਰੋੜ ਪੰਜਾਬੀਆਂ ਦੀ ਇਸ ਆਵਾਜ਼ ਨੂੰ ਪਹੁੰਚਾਉਣਗੇ।
ਸੋ ਇਹਨਾਂ ਖਬਰਾਂ ਦੇ ਨਾਲ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਤਮਾਮ ਵਧੀਆ ਖਬਰਾਂ ਦੇ ਲਈ ਜੁੜੇ ਰਹੋ Sanjha TV ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।